ਹੱਥ 'ਚ ਦਾਤੀ, ਮੋਢੇ ਤੇ ਪਰਨਾ।
ਹਾਂ। ਅੱਛਾ।
ਹੱਥ 'ਚ ਦਾਤੀ, ਮੋਢੇ ਤੇ ਪਰਨਾ।
ਹਾਂ
ਦੋ ਸਟਾਫ ਮੈਂਬਰਾਂ ਨੂੰ ਬੇਨਤੀ ਹੈ ਵੀ ਸਾਡੀਆਂ ਗੱਲਾਂ ਦਾ ਗੁੱਸਾ ਨਹੀਂ ਕਰਨਾ।
ਹਾਂ।
ਵਾਹ ਵਾਹ। ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਅੱਜ ਦੋ ਸਟਾਫ ਮੈਂਬਰ ਅੱਜ ਧੋਖਾ ਦੇ ਗਏ ਹਨਾ।
ਧੋਖਾ ਦੇ ਗਏ।
ਆ ਦੇਖ।
ਦੋ ਕਿੰਨੇ ਫੋਨ ਕਰੇ ਤੂੰ ਆਪ ਦੱਸ ਦੇ, ਆਪਣੇ ਆਪ ਤੇ ਦੱਸ ਦੇ ਕਿੰਨੇ ਫੋਨ ਕਰੇ ਅੱਜ।
ਐ
ਜਦ ਸਾਲੀ ਅਨਾਉਂਸਮੈਂਟ ਕਰਾਤੀ, ਜਦ ਆਪਾਂ ਨੇ ਕਹਾ ਕਹਿ ਦਿੱਤਾ, ਜਦ ਸੱਦਾ ਪੱਤਰੇ ਦਿੱਤਾ।
ਹਾਂ ਹਾਂ, ਛੇ ਤਾਂ ਇੱਕ ਛੇ ਤਾਂ ਇੱਕ ਵਾਰੀ ਕਰੇ ਫੇਰ ਸਭ ਨੇ
ਨਾਲੇ
ਹਾਂ,
ਛੇ ਇੱਕ ਵਾਰੀ ਕਰੇ।
ਨਾਲੇ ਇੱਕ ਬੰਦੇ ਨੂੰ ਤਾਂ ਇੱਕ ਬੰਦਾ ਤਾਂ ਇੰਨਾ ਵੀ ਕਹਿ ਲਾ ਬਾਈ ਤੇਰੇ ਵਾਸਤੇ ਸਪੈਸ਼ਲ ਅਮਰੀਕਾ ਤੇ ਗਿਫਟ ਆਇਆ, ਉਹ ਲੈ ਜਾ।
ਗਿਫਟ ਆਇਆ।
ਗਿਫਟ ਆਇਆ ਹੈ।
ਫੇਰ ਵੀ ਨਹੀਂ ਆਇਆ।
ਇਹ ਗੱਲ ਹੋ ਰਹੀ ਹੈ ਸੋਨੀ ਤੇ ਡਿੰਪੇ ਦੀ ਹਨਾ।
ਹਾਂ ਹਾਂ।
ਤੂੰ ਵਫਾਦਾਰ ਹੈ, ਤੂੰ ਸਾਨੂੰ ਪਤਾ, ਤੂੰ ਫਿਰ ਵੀ ਆਪਣੀ ਇਮਾਨਦਾਰੀ ਪੂਰੀ ਨਿਭਾਉਣਾ, ਤੂੰ ਕੰਮ ਪੂਰਾ ਕਰਦਾ ਹਨਾ।
ਨਾ ਨਾ, ਆਪਾਂ ਤਾਂ ਉਰੀ ਆ। ਹਾਂ।
ਤੇ ਮਿੱਤਰੋ, ਅੱਜ ਪਹੁੰਚੇ ਜੀ ਆਪਣਾ ਆਲੂ ਵਾਲਾ ਪਲਾਂਟ, ਸੋ ਵੱਢ ਰਹੇ ਹਾਂ ਬੇਲ। ਅੱਜ ਚਾਰ ਡੋਲਾਂ ਵੱਢਤੀਆਂ ਤੇ ਸੋਚਿਆ ਵੀ ਤੁਹਾਡੇ ਨਾਲ ਜਿਹੜੀ ਗੱਲਬਾਤ ਸਾਂਝੀ ਕਰੀਏ ਵੀ ਦੇਖੋ ਆਏ ਔਖੇ ਟਾਈਮ ਫਿਰ ਬੰਦੇ ਸਾਥ ਛੱਡ ਦਿੰਦੇ ਆ।
ਯਾਰ ਗੁੱਸਾ ਤਾਂ ਆਉਂਦਾ ਹੈ,
ਹੂੰ।
ਹੁਣ ਆਉਣਗੇ ਸਵੇਰੇ ਹੱਥ ਬੰਨ ਕੇ ਬੈਠੇ ਵੀ ਹੋਣਗੇ, ਪਰ ਫਿਰ ਵੀ ਉਸ ਵਾਲੀ ਗੱਲ ਦਾ ਸਵਾਦ ਜਿਹਾ ਥੋੜੀ ਆਉਂਦਾ
ਗੁੱਸਾ ਤਾਂ ਆਉਂਦਾ ਹੀ ਆ ਭਾਗੇ।
ਉਹ ਗੱਲ ਦਾ ਸਵਾਦ ਥੋੜੀ ਆਉਂਦਾ।
ਯਾਰ ਹਨਾ। ਫਿਰ ਫਾਇਦਾ ਹੀ ਕਿਆ ਜਦ ਕਰੇ ਲਿਆ ਕੰਮ, ਜਾਂ ਫਿਰ ਬਾਅਦ ਚ ਕਿਆ ਫਾਇਦਾ। ਉਹ ਕਹਾਵਤ ਜੀ ਕਿਹੜੀ ਹੁੰਦੀ ਆ, ਉਹ ਕਿਹੜੀ ਹੁੰਦੀ ਆ, ਬਸ ਸਮਝ ਲਿਆ ਤੂੰ।
ਨੂਣ ਮੈਂ ਤੱਕ ਭੰਨ
ਉਹ ਵਾਹ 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 ਵਾਹ, ਉਹੀ ਉਹੀ ਉਹੀ।
ਮੈਂ ਗਧੇ ਨੂੰ ਦੇਣ ਲੱਗਿਆ ਨੂਣ ਬੈਬਾਦੀ ਤੇ ਉਹ ਕਹਿਣ ਲੱਗੇ ਪਸਾਹ ਮਾਰਦਾ ਦਲੱਤੇ, ਕਹਿੰਦਾ ਵੀ ਮੇਰੀ ਤਾਂ ਅੱਖ ਭੰਨਣ ਲੱਗਿਆ ਇਹ।
ਹਾਂ, ਆ ਵਾਹ ਵਾਹ, ਸਮਝ ਗਏ ਸਮਝ ਗਏ ਸਮਝ ਗਏ।
ਸਮਝ ਗਏ ਨਾ?
ਤੇ ਆਲੂ ਦੀ ਪੱਟ ਰਹੇ ਜੀ ਬੇਲ ਅੱਜ, ਤੇ ਆਪਾਂ ਨੇ ਜਿੱਦਣ ਬੱਤ ਜਿਉਂਦੇ ਦਿਖੇ। ਗੋਗੀ ਫੋਨ ਕਰਦੀ ਫਿਰ ਮਸ਼ੀਨ ਵਾਲੇ ਬਾਈ ਨੂੰ, ਉਹ ਆਡੀਓ ਆਊਗਾ। ਬਸ ਠੀਕ ਹੈ।
ਭਾਗੇ, ਹੁਣ ਤੂੰ ਐਂ ਦੱਸ ਵੀ ਉਹਨਾਂ ਨੂੰ ਫਿਰ ਜਦ ਆਲੂ ਮੰਗਣੇ ਉਹਨਾਂ ਨੇ, ਫਿਰ ਆਪਾਂ ਕਿਆ ਕਹੀਏ ਉਹਨਾਂ ਨੂੰ?
ਹਾਂ ਜੀ। ਉਹ- ਉਹਨਾਂ ਨੂੰ ਯਾਰ ਫਿਰ ਗਿਫਟ ਤਾਂ ਦੇ ਦੇਣਗੇ, ਆਪਾਂ ਫਿਰ ਵੀ ਤਾਂ ਇੱਕ ਗਿਫਟ ਦੇ ਦੇ ਦੂੰਗੇ ਜੇ ਨਹੀਂ ਵੀ ਲੈ ਕੇ ਜਾਂਦੇ ਵੀ ਅਸੀਂ ਤਾਂ ਗੁੱਸਾ ਠੰਡਾ ਹੋਊਗਾ ਵੀ ਆਪਣਾ ਗਿਫਟ ਲੈ ਜਾਓ ਭਾਈ, ਵੀ ਆਪਣਾ ਗੁ-
ਗੁੱਸਾ ਠੰਡਾ ਹੋਊਗਾ ਤਾਂ ਕਰਕੇ ਬਾਈ। ਸੋ ਬਾਕੀ ਤਾਂ ਸਪਰੇਅ ਨੇ ਗੋਗੀ ਨੇ ਵਧੀਆ ਸਪਰੇਅ ਕਰਕੇ ਇੱਕ ਵੈਸੇ ਫਾਇਦਾ ਹੋ ਗਿਆ, ਗੋਗੀ ਨੇ ਸਪਰੇਅ ਨਾਲ ਕੰਮ ਸਾਰਤਾ ਆਪਣਾ ਹਨਾ।
ਹਾਂ ਜੀ।
ਜਿਹੜੀ ਸਪਰੇਅ ਕਰਤੀ ਤੀ ਪਹਿਲਾਂ ਇਹਨੂੰ, ਉਹ ਦੇਖੋ ਪਰਾਂ ਪਰਾਂ ਤਾਂ ਬੇਲ ਹੈ ਉਹ ਕੁਛ ਨਹੀਂ।
ਆਹ ਦੇਖੀ ਗਲੇ
ਮੈਨੂੰ ਤਾਂ ਲੰਬੜਦਾਰ ਬਣਾਇਆ ਤਾਂ ਅੱਜ ਵਾਲੇ ਕੰਮਾਂ 'ਚ ਵੀ ਆ ਇੱਧਰ ਨੂੰ ਆ ਉੱਧਰ ਨੂੰ ਆ, ਕਿਵੇਂ ਕਹਿੰਦਾ ਜਿਵੇਂ ਆਪਾਂ ਜਾਂ ਜੀਰੀ ਡੋਲਾਂ ਲਾਉਂਦੇ ਹੁੰਦੇ ਤੇ
ਕਿਆ ਉਹ ਡੌਲਾ ਲਾਉਂਦੇ, ਉਹ ਤਾਂ ਡੌਲਾ ਲਾਉਣ ਤੇ ਤੇ ਉਹ ਦੇਖ ਤੂੰ ਤਾਂ ਪਹਿਲੇ ਐ ਕਹਿੰਦਾ ਜਾ ਕੇ ਨਾ, ਜਾ
ਉਹਦਾ ਤੂੰ ਐਂ ਕਹਿੰਦਾ ਹੁੰਦਾ ਤਾਂ ਵੀ ਉਹ ਲਾਉਣੀ ਨਹੀਂ, ਉਹ ਪਈ ਆ ਗਈ।
ਖੇਤਾਂ 'ਚ।
ਪਹਿਲਾਂ ਤਾਂ ਕਹਿੰਦਾ ਤਾ ਚਾਹ ਪਾਓ, ਚਾਹ ਪਾ ਕੇ ਨਾ ਜਦ ਦੇਖੇ ਨੇ ਮਾਰੀ ਨਿਗਾ, ਉਹ ਤਾਂ ਲਾਉਣੀ ਨਹੀਂ, ਠੀਕ ਆ, ਆ ਆ ਲੱਗ ਗਈ, ਉਹ ਤਾਂ ਲਾਉਣੀ ਨਹੀਂ, ਇੱਧਰ ਪਹੀ ਆ ਗਈ, ਠੀਕ ਆ, ਉਹ ਬਥੇਰੀ ਚੌੜੀ ਆ, ਚਲੋ ਚੱਲੀਏ ਡੌਲਾ ਲੱਗ ਗਿਆ।
ਸੁਣਿਓ ਬਾਈ, ਇੱਧਰ ਭਾਈ ਦੀ ਲਾਗ ਆ ਗਈ, ਆ ਭਾਈ ਦੀ ਲਾ ਉਹ ਮੇਨ ਆ ਗਈ। ਚਲੋ ਚੱਲੀਏ ਟੀਪ ਟੱਲਾ ਐ ਗੋਗੀ, ਚਲੋ ਚੱਲੀਏ ਟੀਪ ਟੱਲਾ ਕਰਕੇ ਹਨਾ।
ਹਾਂ
ਹਾਂ
ਸੋ ਬਾਈ ਮੌਸਮ ਬਹੁਤ ਸੋਹਣਾ ਹੋ ਗਿਆ ਡੇ ਬਾਈ ਡੇ, ਦੇਖੋ ਵੀ ਦਿਨ ਕਿੰਨੇ ਸੋਹਣੇ ਨਿਖਰਦੇ ਜਾਂਦੇ ਆ। ਮੌਸਮ ਦੇਖੋ ਤੁਸੀਂ ਉੱਪਰ ਨੂੰ ਕਿੰਨਾ ਸੋਹਣਾ ਘੈਂਟ।
ਵੀ ਜੇ ਹੁਣ ਤੋਂ ਸਵੇਰੇ ਆਉਣਗੇ ਵੀ ਫਿਰ ਉਹ ਆ ਕੇ ਕਰਨਗੇ ਵੀ ਕਿਆ, ਬੇਲ ਤਾਂ ਆਪਾਂ ਨੇ ਵੱਢ ਦੇਣੀ ਅੱਜ।
ਹਾਂ ਨਾ ਕੋਈ ਗੱਲ ਨਹੀਂ, ਜਣੀ ਉਹਨਾਂ ਨੂੰ ਘੱਟੋ ਘੱਟ ਜਲੀਲ ਤਾਂ ਹੋਣਗੇ ਉਹ। ਕਿੰਨੀ ਫੋਨ ਕਰਿਆ ਹਨਾ, ਹੁਣ ਦੇਖੀ ਫੇਰ ਕਰਕੇ ਵੀ ਹਾਂ ਕਹਿੰਦਾ ਕੁਛ ਕਿ ਨਹੀਂ ਕਹਿੰਦਾ, ਕਿ ਰਹਿਣ ਦੇ ਹੁਣ ਕਰਨਾ ਹੀ ਨਹੀਂ,
ਹਾਂ।
ਚੱਕ ਚੱਕਦੇ ਨਹੀਂ ਹੁਣ, ਨੀ ਚੱਕਦੇ।
ਨਾ ਹੁਣ ਨਹੀਂ ਕਰਨਾ।
ਚੱਕਦੇ ਹੀ ਨਹੀਂ। ਉਹਨਾਂ ਨੂੰ ਪਤਾ ਵੀ ਹਾਂ ਢੂਹੇ ਖੜਨੇ ਅੱਜ।
ਹੂੰ
ਇਹਦਾ ਬਾਈ ਤਕੜੇ ਬੰਦਿਆਂ ਦਾ ਕੰਮ ਹੈ, ਦਲੇਰ ਬੰਦਿਆਂ ਦਾ ਕੰਮ ਹੈ ਇਹ, ਕਿ ਨਹੀਂ?
ਹੂੰ
ਕਹਿੰਦੇ ਕੋਈ ਕੋਈ ਉਹ ਖੜਦਾ ਹੁੰਦਾ ਭਾਈ, ਭਾਈਆਂ ਬਿਨਾਂ ਭਾਈਆਂ ਬਿਨਾਂ ਕਾਹਨੂੰ ਸਰਦਾਰੀ ਆ।
ਕੋਈ ਕੋਈ ਉਹ ਨਸ਼ੇ ਪੱਤੇ ਵਾਲਾ ਬੰਦਾ ਖੜ ਜਾਂਦਾ, ਕੋਈ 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 ਨਸ਼ੇ ਪੱਤੇ ਵਾਲਾ ਬੰਦਾ ਖੜ ਜਾਂਦਾ, ਉਹ ਕਿੱਥੇ ਚੱਲ ਹੁੰਦਾ ਬਾਈ।
ਹੂੰ।
ਹੈ ਚਾਚਾ
ਹੂੰ
ਹੂੰ ਕਰੀ ਜਾਂਦਾ।
ਨਾਲੇ ਮੁੰਨੀ ਬਦਨਾਮ ਹੋ ਗਈ, ਗਾਣਾ ਚਲਾਓ।
ਚੱਲ ਕੋਈ ਨਾ, ਉਹ ਤਾਂ ਪਤਾ ਹੀ ਹੈ ਸਾਰਿਆਂ ਨੂੰ,
ਬਾਕੀ ਆਪੇ
ਬਾਈ ਆਪਾਂ ਬਾਈਆਂ ਨੂੰ ਆਪੇ ਪਤਾ ਹੈ।
ਬਾਈਆਂ ਨੂੰ ਆਪੇ ਪਤਾ ਹੈ। ਲਓ ਬਾਈ, ਕੱਲੇ ਕੱਲੇ ਦੇ ਹੱਥ 'ਚ ਧੂਰੀ ਵਾਲੀਆਂ ਦਾਤੀਆਂ ਕਹਿੰਦੇ ਮੇਰੇ ਵੀਰਿਓ।
ਇੱਕ ਮਿੰਟ, ਬਾਈਆਂ ਨੂੰ ਨਾ ਇੱਕ ਆਪਾਂ ਦਿਖਾ ਦਈਏ ਮੱਝਾਂ।
ਹਾਂ ਚੱਲ ਦਿਖਾ ਦੇ, ਤੇਰੀ ਵੀ ਜਾਨ ਨੂੰ ਟਕੌੜਾ ਨਹੀਂ, ਕੋਈ ਆ ਜਾਵੇ ਪਿੰਡ ਦਾ ਜਦੀ ਆਲੂ ਦਿਖਾਉਣ ਲੱਗ ਜਾਂਦਾ। ਸਾਲਾ ਵਧੀਆ ਜੀ ਬੇਲ ਕੋਲ ਜਾਊਗਾ ਦੇਖੀ ਹੁਣ।
ਵਧੀਆ ਜੀ ਪੱਟਣੀ ਲੱਗ ਗਈ। ਆਹ ਪੱਟਦੇ ਆ।
ਕੋਈ ਆ ਜਾਵੇ ਪਿੰਡ ਦਾ ਬਾਈ ਜਦੀ ਬੇਲ ਜੀ ਪੱਟਣ ਲੱਗ ਜਾਂਦਾ, ਇਹਨੇ ਸਾਰੇ ਆਇਓ ਪੱਟ ਪੱਟ ਦਿਖਾ ਦੇਣੇ। ਆ ਉਰੇ ਦੇਖੋ, ਆ ਇੱਥੇ ਨੂੰ ਕਿੰਨਾ ਖੱਦੂ ਖਾੜਾ ਪਾਇਆ ਵਾ ਦੇਖ ਲਓ ਇਹਨੇ।
ਉਹ ਮੈਂ ਨਹੀਂ ਪਾਇਆ, ਉਹ ਕੁੱਤੇ ਪੱਟ ਗਏ।
ਉਹ ਚੱਲ ਆ ਵੀ ਤਾਂ ਉਹੀ ਕੰਮ ਉਹਨਾਂ ਵਾਲਾ ਹੀ ਹੈ। ਲੈ ਆ ਦੇ, ਆ ਦੇ ਫੁਕਰੀ ਤਾਂ ਉਵੇਂ ਹੀ ਹੈ। ਦੇ ਵਾਹ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਆ ਫਿਣਸੀਆਂ ਕਾਤੇ ਹੋਈਆਂ ਵੀ ਨਾ ਪਰ
ਫਿਣਸੀਆਂ ਤਾਂ ਹੁੰਦੀਆਂ ਹੀ ਆ। ਦੇਖ ਗਿਣ, ਇੱਕ ਇੱਕ ਦੇ ਆ ਇਹ।
ਗਿਣੀ ਚ ਗਿਣੀ ਚੱਲ, ਗਿਣੀ ਚੱਲ, ਗਿਣੀ ਚੱਲ। ਇੱਕ ਨਹੀਂ ਤਾਂ ਪੱਟੇ ਤਾਂ ਤਿੰਨ ਚਾਰ ਆ ਉਹ ਡੱਕੇ ਜੇ।
ਉਹ ਇੱਕ ਦੇ ਇੱਕ ਦਾ ਆਲੂ ਆ ਇਹ।
ਆ ਆ ਦੂਏ ਦਾ ਆਲੂ ਨਾ ਖਿੱਚ। ਐਤਕੀ ਤਾਂ ਮਹਾਰਾਜ ਰੱਖਿਆ ਸੁੱਖ, ਕਿਸੇ ਨੂੰ ਡੋਲ ਪਰ ਚੜਨ ਨਹੀਂ ਦਿੱਤਾ। ਦੇਖੀ ਤਾਂ ਜਾਈ ਤੂੰ ਆਲੂ ਕਿੰਨੇ ਨਿਕਲਣੇ ਆ।
ਅੱਗੇ ਇਹਦਾ ਛੱਡ ਛੱਡ ਕੇ ਨਾ ਜਾ, ਤੂੰ ਤਾਂ ਹਰੀ ਹਰੀ ਬੇਲ ਵੱਢੀ ਜਾਂਦਾ, ਸੁੱਕੀ ਵੀ ਵੱਢ ਯਾਰ, ਸਾਰੇ ਵੱਢੇ ਨੂੰ ਸਾਫ਼ ਕਰ ਡੋਲ ਨੂੰ।
ਕਿਹੜੀ? ਠੀਕ ਆ ਸਾਹਿਬ।
ਉਹ ਕੁਛ ਨਹੀਂ ਕਹਿੰਦੀ ਅੱਜ ਸੁੱਕੀ, ਕੁਛ ਨਹੀਂ ਕਹਿੰਦੀ
ਹਾਂ
ਉਹ ਨਹੀਂ ਯਾਰ, ਵੱਟ ਕੰਮ ਸਾਫ਼ ਕਰਨਾ, ਸਾਫ਼ ਕਰ।
ਉਹ ਸਾਫ ਵੱਢੋ ਡੋਲ ਸਾਰੀ।
ਉਹ, ਕੋਈ ਨਾ, ਕੋਈ ਗੱਲ ਨਹੀਂ।
ਸਾਹਿਬ ਠੀਕ ਆ ਫਿਰ ਕਿ- ਕਿਹੜੀ?
ਉਹ ਨਹੀਂ ਨਹੀਂ ਭਾਗੇ।
ਉਹ ਠੀਕ ਹੈ, ਠੀਕ, ਤੂੰ ਚੱਲੀ ਚੱਲ, ਗਰਦਨ ਨੀਵੀਂ ਜੀ ਕਰਕੇ ਚੱਲੀ ਚੱਲ, ਕੋਈ ਗੱਲ
ਹਾਂ ਨਹੀਂ ਨਹੀਂ
ਉਹ ਨਹੀਂ ਨਹੀਂ,
ਪਰਵਾਹ ਨਾ ਕਰ ਯਾਰ।
ਨਹੀਂ ਭਾਗੇ ਤਾਂ ਆ ਗਿਆ ਤਾਂ ਗੱਲ ਦਾ ਸਵਾਦ ਨਹੀਂ।
ਚਾਚਾ ਸਿਆਲੂ ਪਿਆਜ਼ਾਂ ਦੀ ਪਿਛਲੀ ਵਾਰ ਆਪਾਂ ਨੇ ਗੋਗੀ ਉੱਥੋਂ ਮਲੇਰਕੋਟਲੇ ਤੇ ਜਿਹੜੀ ਬਾਈ ਨੇ ਉਹਨੇ ਵੀਡੀਓ ਪਾਈ ਤੀ, ਉੱਥੋਂ ਮੰਗਾਈ ਤੀ ਆਪਾਂ ਨੇ ਪਨੀਰੀ। ਉਹ ਠੀਕ ਤੇ ਗੰਢੈਲ ਘੱਟ ਹੋਏ ਤੇ ਹਨਾ, ਹੋਏ ਨਹੀਂ ਤੇ ਆਪਾਂ ਦੇਖਦੇ ਆਂ ਵੀ ਅੱਜ ਉਹੀ ਮੰਗਾਈਏ ਕਿ ਆਪਾਂ ਰਸਰਾਂ ਤੋਂ ਲਿਆਉਣੀ ਪਨੀਰੀ।
ਹੋਈ ਨਹੀਂ ਤਾਂ।
ਉਹੀ ਉਹੀ ਮੰਗਾਉਣੇ ਆ।
ਉਹੀ ਲਿਆਉਣੀ, ਉਹੀ ਲਿਆਉਣੀ ਆ।
ਪਿਆਜ਼ ਆਪਣਾ ਵਧੀਆ ਕੋਟਾ ਸਰ ਜਾਂਦਾ। ਗਾਂ ਨੂੰ ਰੱਬ ਰੱਖੇ ਸੁੱਖ, ਆਪਾਂ ਉਹ ਵੀ ਕਰਾਂਗੇ, ਸਰੋਂ ਕਰਾਂਗੇ। ਇੱਕ ਸਾਲ ਲੰਘ ਗਿਆ, ਹੁਣ ਇੱਕ ਸਾਲ ਦੇ ਬਾਅਦ ਆਪਾਂ ਨਾ ਨਾ ਆਲੂਆਂ ਪਰ ਸਰੋਂ ਥੋੜੀ ਯਾਰ, ਹੁਣ ਨਹੀਂ ਲੋਟ ਆਉਂਦਾ।
ਆਲੂਆਂ ਪਰ ਸਰੋਂ ਕਰ ਲਵੇ।
ਤੁਸੀਂ ਤਾਂ ਕਹੋਗੇ ਵਿੱਚੇ ਪਿਆਜ਼ ਵੀ ਠੋਕ ਦੋ ਜੇ ਲੋੜ ਕਿ ਨਹੀਂ, ਜਿਵੇਂ ਆ ਹੁਣ ਡੋਲਾ। ਲਓ ਭਾਈ ਸੋਹਣਿਓ, ਅੱਜ ਇੱਕ ਟਰੈਕਟਰ ਦਾ ਸੌਦਾ ਜਿਹਾ ਕਰਾਉਣਾ ਤਾਂ ਉਹਦੇ ਸਬੰਧ 'ਚ ਪਹੁੰਚੇ ਆ ਜੀ ਫੇਰ ਮਹਿੰਦਰਾ ਏਜੰਸੀ 'ਚ ਫਤਿਹਗੜ੍ਹ, ਕਿਉਂਕਿ ਇੱਥੇ ਚਲੋ ਆਉਣੀ ਜਾਣੀ ਰਹਿੰਦੀ ਆ। ਹੁਣ ਦੁਬਾਰ ਤੇ ਟਰੈਕਟਰਾਂ ਦਾ ਸੀਜ਼ਨ ਹੈ ਜਿਹੜਾ ਸ਼ੁਰੂ ਹੋ ਗਿਆ। ਅੰਕਲ ਨੇ ਨਾ ਗੱਡੀ ਲਈ ਤੀ ਆ ਪਿੱਛੇ ਜੇ, Toyota ਦੀ ਅਰਬਨ ਕਰੂਜ਼ਰ ਹੈ, Toyota ਦੀ ਹੈ ਜਿਹੜੀ ਉਹ battery ਵਾਲੀ ਸਿਸਟਮ 'ਚ ਹੈ। ਯਾਰ ਕੁਛ ਨਹੀਂ ਸਾਲੀ ਦਾ ਪਤਾ ਲੱਗਦਾ, ਖੜੀ ਖੜੀ ਕਾ ਸਟਾਰਟ ਹੋ ਜਾਂਦੀ ਹੈ, ਕਦ ਤੁਰ ਪੈਂਦੀ ਹੈ ਨਾ। ਸਨਰੂਫ ਵਾਲੀ ਹੈ ਬੜੇ ਵਾਲੀ, ਫੀਚਰ ਬਹੁਤ ਹੈ, ਕੈਮਰੇ ਬਹੁਤ ਤਰ੍ਹਾਂ ਦੇ ਹੈ, ਉੱਪਰੋਂ ਵੀ ਨਾ ਪੂਰੀ ਦਿਖਾਉਂਦਾ ਗੱਡੀ ਨੂੰ, ਉਹਦਾ ਸਮਝ ਨਹੀਂ ਲੱਗਦਾ ਕੈਮਰਾ ਹੈ ਕਿੱਥੇ, ਕਿਹਦੇ ਨਾਲ ਦਿਖਾਉਂਦਾ ਉਹ। ਮੈਂ ਜਦ ਗੱਡੀ ਸਟਾਰਟ ਕਰਾਂਗੇ ਨਾ ਦੁਬਾਰਾ ਤੇ ਤੁਹਾਨੂੰ ਦਿਖਾਵਾਂਗੇ। ਸੋ ਟਰੈਕਟਰ ਖੜਿਆ ਨਵੇਂ ਨਵੇਂ, ਬਾਕੀ ਪੁਰਾਣੇ ਵੀ ਕੱਟੇ ਵੇ ਆ। ਜੂਬੋ ਖੜਾ ਜੀ ਪਚੱਤਰ ਪੰਜ ਸੌ ਪਝੱਤਰ ਜੂਬੋ ਥ੍ਰੀ ਸਪੀਡ ਹਨਾ, ਉਹ ਖੜਾ ਇੱਕ ਨੋਵੋ ਪੀਐਸ, ਤੇ ਇੱਧਰ ਖੜਿਆ ਨੋਵੋ ਛੇ ਸੌ ਪੰਜ, ਇੱਕ ਛੇ ਸੌ ਪਚਵੰਜਾ ਅੱਜ ਬੁੱਕ ਕਰਕੇ ਆਏ ਆ। ਬਾਕੀ ਭਾਈ ਹੁਣ ਕੀਮਤਾਂ 'ਚ ਥੋੜਾ ਬਹੁਤਾ ਫਰਕ ਪੈ ਸਕਦਾ ਅੱਗੇ, ਉਹ ਆਪਾਂ ਪਤਾ ਕਰ ਲੈਂਦੇ ਹਾਂ ਹਨਾ। ਜਿਵੇਂ ਆ ਛੇ ਸੌ ਪੰਜ ਪੀ ਐਸ, ਇਹ ਵੀ ਟਰੈਕਟਰ ਚੰਗਾ ਮੋਸਟ ਸੇਲਿੰਗ ਦੇ ਵਿੱਚ ਟਰੈਕਟਰ ਚੱਲ ਰਿਹਾ ਮਹਿੰਦਰਾ ਦਾ। ਜਿਹੜਾ ਛੇ ਸੌ ਪੰਜ ਡੀ ਆਈ ਆਈ ਨਹੀਂ ਤਾਂ ਆਉਂਦਾ ਪਹਿਲਾਂ, ਮਤਲਬ ਸੇਮ ਜਿਹੀ ਢਾਂਚਾ ਸਾਰਾ ਉਹੀ ਸਿਸਟਮ ਹੈ, ਮਾੜਾ ਮੋਟਾ ਹਲਕਾ ਫੁਲਕਾ ਜਾਂ ਮਾੜਾ ਮੋਟਾ ਪੰਪ 'ਚ ਫਰਕ ਹੋਊਗਾ ਬਸ, ਉਹੀ ਜਣੀ ਸਮਝ ਲਓ ਪੰਜਾਹ ਪਾਵਰ 'ਚ ਕੱਢਤਾ ਹੁਣ ਇਹ।
ਇਹ ਚੁਆਇਸ ਆ ਜਾਂਦੀ ਆਪਣੇ ਕੋਲੇ ਵੱਡੇ ਟਾਇਰਾਂ 'ਚ, three speed shuttle shift, fully loaded ਆ ਜਾਣੀ, ਮਤਲਬ ਅਸੈਸਰੀ ਤੋਂ ਬਿਨਾਂ। ਠੀਕ ਹੈ ਜੀ, ਅਸੈਸਰੀ ਤੋਂ ਬਿਨਾਂ। ਅਸੈਸਰੀ ਜੇ ਲੈਣੀ ਹੈ ਫਿਰ ਉਹ ਛੇ ਸੌ ਪਚਵੰਜਾ ਤੋਂ ਸਟਾਰਟ ਹੁੰਦੀ ਹੈ। ਆ ਗਿਆ ਇਹਦਾ ਤਾਂ ਛੋਟਾ ਹੈ ਇਹ ਵੀ, ਉਹ ਟੂ ਵੀਲ ਚ ਆ ਗਿਆ ਇਹ। ਟਾਇਰ ਟੱਪਾ ਉਹੀ ਹੈ ਹਨਾ, ਤੇ ਬਾਕੀ ਉੱਪਰਲਾ ਸਾਰਾ ਧਾਮ ਜਾਮ ਉਹੀ ਹੈ, ਉਦਾਂ ਹੀ ਹੈ। ਹੋਰ ਜੀ ਸੋਢੀ ਸਾਹਿਬ, ਠੀਕ ਠਾਕ ਹੋ?
ਵਧੀਆ ਜੀ ਵੀਰ ਜੀ, ਠੀਕ ਠਾਕ ਜੀ।
ਠੀਕ ਹੈ, ਛੇ ਸੌ ਪਚਵੰਜਾ ਕਰਤਾ ਜੀ ਅੱਜ ਇੱਕ ਹੋਰ ਬੁੱਕ। ਠੀਕ ਹੈ, ਹਾਂ ਮੁਬਾਰਕਾਂ ਜੀ।
ਕਰਤਾ ਜੀ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ।
ਤੇ ਅੱਛਾ ਇਹ ਦੱਸੋ ਹੁਣ ਜਿਵੇਂ ਤੁਹਾਡਾ ਹੁਣ ਫਾਈਨੈਂਸ਼ੀਅਲ ਈਅਰ ਮਤਲਬ ਮਾਰਚ 'ਚ ਕਲੋਜ਼ ਹੁੰਦਾ ਹੈ ਨਾ, ਤਾਂ ਫਿਰ ਉਹਦੇ 'ਚ ਕੀਮਤਾਂ ਵਧਣਗੀਆਂ ਜਾਂ ਨਹੀਂ
ਚੱਲ ਠੀਕ ਹੈ, ਮੈਨੂੰ ਕਰਕੇ ਦੱਸ।
ਕੀਮਤਾਂ ਤਾਂ ਵੱਧ ਜਾਂਦੀਆਂ ਜੀ।
ਵਧਣਗੀਆਂ ਕੀਮਤਾਂ?
ਹਾਂਜੀ ਹਾਂਜੀ ਹਾਂਜੀ, ਵਧਣਗੀਆਂ ਜੀ ਕੀਮਤਾਂ।
ਅੱਛਾ, ਮਤਲਬ ਕਿ ਤਕਰੀਬਨ ਹੁਣ ਜ ਕਿੰਨਾ ਕੁ ਚਾਲੀ ਪੰਜਾਹ ਹਜ਼ਾਰ, ਵੀਹ ਹਜ਼ਾਰ, ਕਿੰਨੇ ਕੁ ਦਾ ਫਰਕ ਪੈਂਦਾ ਉਹ ਟਰੈਕਟਰ ਪਿੱਛੇ?
ਤੀਹ ਤੋਂ ਲੈ ਕੇ ਪੱਚੀ ਹਜ਼ਾਰ ਦੇ ਵਿੱਚ ਵਿੱਚ।
ਵੀਹ ਪੱਚੀ ਕੁ ਹਜ਼ਾਰ ਰੁਪਇਆ।
ਵੀਹ ਪੱਚੀ
ਕੁਛ ਹੋਰ ਡਿਫਰੈਂਟ ਕਰਨਗੇ ਜਾਂ ਨਹੀਂ?
ਨਹੀਂ, ਚੇਂਜ ਚੱਲੂ, ਇਹੀ ਚੱਲੂ।
ਚੇਂਜਸ ਕੁਛ ਨਹੀਂ ਆ ਰਹੀਆਂ, ਇਹੀ ਚੱਲੂਗਾ।
ਹਾਂ, ਟੌਪ ਮਾਡਲ ਹਾਲੇ ਇਹੀ ਚੱਲ ਰਿਹਾ ਛੇ ਸੌ ਪਚਵੰਜਾ।
ਅੱਛਾ, ਇਹੀ ਚੱਲ ਰਿਹਾ।
ਹਾਂਜੀ ਹਾਂਜੀ।
ਜਿਹੜੀ ਜ਼ਿਆਦਾ ਸੇਲ 'ਚ ਕਿਹੜਾ ਟਰੈਕਟਰ ਆ ਰਿਹਾ ਉਹਨੂੰ ਮਹਿੰਦਰਾ ਦਾ? ਹੁਣ ਤੁਹਾਨੂੰ ਤੁਸੀਂ ਦੋ ਕੁ ਸਾਲਾਂ ਤੋਂ ਦੇਖ ਰਹੇ ਹੋ ਵੀ ਫੋਰ ਵੀਲ ਨੂੰ ਜ਼ਿਆਦਾ ਗਾਹਕ ਪੈ ਰਿਹਾ ਜਾਂ ਟੂ ਵੀਲ ਨੂੰ ਪੈ ਰਿਹਾ?
ਫਿਰ ਛੇ ਸੌ
ਫੋਰ ਵੀਲ ਫੋਰ ਵੀਲ ਦਾ ਜ਼ਿਆਦਾ।
ਜ਼ਿਆਦਾ ਫੋਰ ਵੀਲ,
ਫੋਰ ਵੀਲ ਜ਼ਿਆਦਾ ਚੱਲ ਗਿਆ ਹੈ ਨਾ,
ਹੈਲੋ।
ਫੋਰ ਵੀਲ ਦਾ ਕਰੇਜ਼, ਫੋਰ ਵੀਲ 'ਚ ਫਾਇਦਾ ਵੀ ਹੈ।
ਫੋਰ ਵੀਲ ਜ਼ਿਆਦਾ ਚੱਲਦਾ। ਬਿਲਕੁਲ ਜੀ, ਬਿਲਕੁਲ।
ਇੱਕ ਤਾਂ ਹੁਣ ਜਿਵੇਂ ਯੂਵੋ ਆ ਗਿਆ, ਯੂਵੋ 'ਚ ਬੜੀਆਂ ਸਹੂਲਤਾਂ ਮਿਲ ਰਹੀਆਂ ਹੈ ਨਾ।
ਬਿਲਕੁਲ ਜੀ। ਇਹ ਆਪਣਾ ਜਿਹੜਾ ਸੀ ਆਰ ਡੀ ਹੈ, ਸਭ ਤੋਂ ਵਧੀਆ ਆਪਣਾ ਇਹੀ ਚੱਲ ਰਿਹਾ। ਫੋਰ ਵੀਲ ਚੱਲਦਾ ਹੈ, ਪੈਂਹਠ ਪਾਵਰ ਦਾ ਫਿਰ ਆਪਣਾ ਟਰੈਕਟਰ ਹੈ ਇਹ।
ਹਾਂ, ਫੋਰ ਵੀਲ ਹੈ, ਪੈਂਹਠ ਅਠਾਹਠ ਐਚ ਪੀ
ਛੇ ਸੌ
ਹਾਂ, ਐਚ
ਕੈਟਾਗਰੀ 'ਚ ਆ ਗਿਆ।
ਪਚਵੰਜਾ।
ਪੀ ਦਾ ਹੈਗਾ ਜੀ ਇਹ।
ਇਹਦੀ ਹੁਣ ਗਾਰੰਟੀ ਵਾਰੰਟੀ ਕਿੰਨੇ ਟਾਈਮ ਦੀ ਦਿੰਦੀ ਹੈ ਕੰਪਨੀ?
ਵਾਰੰਟੀ ਹੁੰਦੀ ਹੈ ਇਹਦੀ ਇਹਦੀ ਇੰਜਣ, ਹਾਂਜੀ, ਇੰਜਣ ਦੀ ਛੇ ਸਾਲ ਦੀ ਹੁੰਦੀ ਹੈ ਵਾਰੰਟੀ।
ਵਾਰੰਟੀ ਅੱਛਾ ਛੇ ਸਾਲ ਦੀ ਹੁੰਦੀ ਹੈ ਇਹਦੀ।
ਹਾਂ, ਜੇ ਜਿਹੜੀ ਲਿਫਟ ਹੈਗੀ ਹੈ ਅਤੇ ਗੇਅਰ ਹੋ ਗਿਆ, ਉਹਦੀ ਦੋ ਸਾਲ ਦੀ।
ਅੱਛਾ, ਗੇਅਰ ਦੀ ਦੋ ਸਾਲ ਦੀ, ਠੀਕ ਹੈ।
ਹੂੰ।
ਹੁਣ ਆਪਣੇ ਕੋਲੇ ਜਾਣੀ ਇਨ ਕੇਸ ਆਪਣੇ ਕੋਲ ਟਰੈਕਟਰ ਲੈਣਾ ਆਉਣਾ ਬੰਦੇ ਨੇ, ਮੰਨ ਲਓ ਵੀ ਅੱਜ ਹੁਣ ਛੇ ਸੌ ਪਚਵੰਜਾ ਹੈ ਨਹੀਂ, ਤਾਂ ਉਹਨੂੰ ਆਪਾਂ ਟਰੈਕਟਰ ਬੰਦੇ ਦੀ ਜਿੱਦ ਹੋ ਗਈ ਮੈਨੂੰ ਕੱਲ੍ਹ ਨੂੰ ਚਾਹੀਦਾ, ਕੱਲ੍ਹ ਨੂੰ ਪ੍ਰੋਵਾਈਡ ਹੋ ਜੂ?
ਬਿਲਕੁਲ ਜੀ, ਸਾਰਾ ਕੁਛ ਜੀ, ਸੇਮ ਡੇ।
ਲੋਨ ਲੂਨ ਫੈਸਿਲਿਟੀ ਸੇਮ ਡੇ 'ਚ ਕਰ ਦੋਗੇ ਵੀ ਜੇ ਬੰਦੇ ਦਾ ਸਿਬਲ ਸੁਬਲ ਸਹੀ ਹੈ?
ਸੇਮ ਡੇ 'ਚ ਸਾਰਾ ਕੁਛ। ਹਾਂਜੀ, ਬਿਲਕੁਲ।
ਵਰਕਿੰਗ ਡੇ ਚ।
ਵਰਕਿੰਗ ਡੇ 'ਚ।
ਹਾਂ।
ਅੱਛਾ ਠੀਕ ਹੈ, ਠੀਕ ਹੈ। ਜਿਵੇਂ ਹੁਣ ਐਤਵਾਰ ਦੀ ਛੁੱਟੀ ਆ ਗਈ, ਉਹ
ਬਿਲਕੁਲ।
ਐਤਵਾਰ
ਮੰਨਿਆ ਨਹੀਂ ਜਾਣਾ।
ਨਾ।
ਐਤਵਾਰ ਨੂੰ ਤਾਂ ਵੈਸੇ ਕਈ ਬੈਂਕ ਹੈਗਾ ਜਿਹੜਾ ਕਰ ਦਿੰਦਾ, ਉਹਦਾ ਸਿਬਲ ਜ਼ਰੂਰ ਚੈੱਕ ਹੋ ਜਾਂਦਾ ਬੰਦੇ ਦਾ।
ਅੱਛਾ, ਸਿਬਲ ਚੈੱਕ ਹੁੰਦਾ ਪਹਿਲਾਂ,
ਹਾਂਜੀ ਹਾਂਜੀ, ਪਰ ਆਪਾਂ ਤਾਂ ਐਤਵਾਰ ਨੂੰ ਵੀ ਦੇ ਸਕਦੇ ਹਾਂ ਟਰੈਕਟਰ, ਕੋਈ ਸਾਨੂੰ ਪ੍ਰੋਬਲਮ ਨਹੀਂ, ਇਸ਼ੂ ਨਹੀਂ ਹੈਗਾ ਕੋਈ।
ਕੋਈ ਪਿੱਛੋਂ ਬੈਕ ਐਂਡ ਤੋਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ।
ਹਾਂ,
ਹਾਂ, ਨਾ ਨਾ ਵਧੀਆ ਵਧੀਆ। ਮਹਿੰਦਰਾ ਦੇ ਪ੍ਰੋਡਕਟ ਬਹੁਤ ਆ ਹਨਾ ਵੈਸੇ, ਆਪਸ 'ਚ ਕੰਪੀਟੀਸ਼ਨ ਰਹਿੰਦਾ ਹੁੰਦਾ, ਚਾਹੇ ਕਾਰਾਂ ਦੀ ਲੈ ਲਈਏ ਆਪਾਂ ਚਾਹੇ।
ਬਿਲਕੁਲ ਬਿਲਕੁਲ। ਇਹ 'ਚ ਥੋੜ੍ਹਾ ਜਿਹਾ ਇਹਦੇ ਵਿੱਚ ਕੀ ਹੈਗਾ, ਕੰਪੀਟੀਸ਼ਨ ਸਾਡਾ ਦੂਜਿਆਂ ਨਾਲ ਟਰੈਕਟਰ ਨਾਲ ਨਹੀਂ ਹੈਗਾ, ਕੰਪੀਟੀਟਰ ਜਿਹੜੇ ਆਪਣੇ ਹੈਗੇ ਨੇ, ਸਾਡਾ ਮਹਿੰਦਰਾ ਐਂਡ ਮਹਿੰਦਰਾ ਨਾਲ ਹੈ।
ਹੂੰ ਮਹਿੰਦਰਾ ਦਾ ਆਪਸ 'ਚ ਸਿਰ ਭਿੜੇ ਰਹਿੰਦੇ ਆ, ਅਲਟਰਾ ਕਦੇ ਵੇਚ ਦੋ ਕਦੇ ਦੂਆ ਵੇਚ ਦੋ ਹਨਾ।
ਆਪਸ 'ਚ ਜ਼ਿਆਦਾ ਕੰਪੀਟੀਸ਼ਨ ਚੱਲ ਰਿਹਾ।
ਹਾਂ ਹਾਂ, ਨਾ ਨਾ ਸੀ ਆਰ ਡੀ ਅਲਟਰਾ 'ਚ ਵੀ ਆਪਣੇ ਕੋਲੇ ਵਿਕੀ ਜਾਂਦਾ ਜਾਂ ਉਹ ਨਹੀਂ, ਉਹਨੂੰ ਘੱਟ ਲੈਂਦੇ ਲੋਕ?
ਬਸ ਇਹੀ ਚੱਲਦਾ। ਉਹ ਸਿੰਪਲ ਹੀ ਚੱਲਦਾ, ਪੰਜ ਸੌ ਪਚਵੰਜਾ ਸਿੰਪਲ।
ਉਹ ਪੰਜ ਸੌ ਪਚਵੰਜਾ ਹੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅੱਗੇ ਹੁਣ ਕੋਈ ਆ ਰਹੀ ਹੈ ਕੋਈ ਪੋਟੈਟੋ ਸਕੀਮ ਸਕੂਮ ਜੀ ਕੋਈ ਜਾਂ ਕਿਵੇਂ,
ਹਜੇ ਤਾਂ ਫਿਲਹਾਲ ਤਾਂ ਕੋਈ ਅਪਡੇਟ ਨਹੀਂ ਹੈਗੀ।
ਫਿਲਹਾਲ ਤਾਂ ਨਹੀਂ ਹੈਗੀ ਹਲੇ, ਫਿਲਹਾਲ ਤਾਂ ਕੋਈ ਸਕੀਮ ਹਲੇ ਨਹੀਂ ਹੈਗੀ।
ਜਿਵੇਂ ਯੂਵੋ ਤੇ ਚੱਲਦੀ ਹੁੰਦੀ ਹੈ?
ਨਹੀਂ, ਹਲੇ ਹੁਣ ਤਾਂ ਬੰਦ ਕਰਤੀ ਨਾ ਉਹਨਾਂ ਨੇ।
ਅੱਛਾ, ਉਹ ਪੋਟੈਟੋ ਫਾਰਮਰ ਵਾਲਾ ਬੰਦ ਕਰ ਦੇ।
ਹਾਂ, ਪੋਟੈਟੋ ਦੀ ਹਲੇ ਫਿਲਹਾਲ ਸਕੀਮ ਨਹੀਂ ਹੈਗੀ, ਆਉਣ ਵਾਲੇ ਟਾਈਮ 'ਚ ਹੋ ਸਕਦਾ।
ਠੀਕ ਹੈ। ਅੱਛਾ, ਯੂਵੋ ਵੀ ਤਾਂ ਪੰਜਾਹ ਪਾਵਰ ਹੈ, ਇਹਦੇ ਨਾਲ ਤੇ ਜਿਹੜਾ ਉਹ ਮੂਹਰੇ ਖੜਾ ਪੀ ਐਸ, ਕੀਮਤ 'ਚ ਫਰਕ ਹੈਗਾ?
ਕੀਮਤ 'ਚ ਫਰਕ ਹੈ।
ਕਿੰਨਾ ਕੁ ਫਰਕ ਹੈ?
ਪੰਜਾਹ ਹਜ਼ਾਰ ਦਾ ਫਰਕ ਹੈ ਕਿ ਲੱਖ ਰੁਪਏ ਦਾ ਫਰਕ ਹੈਗਾ?
ਜਿਹੜਾ ਫੋਰਡ ਦਾ ਸਾਢੇ ਪੰਜਾਹ ਹਜ਼ਾਰ ਦਾ,
ਪੰਜਾਹ ਹਜ਼ਾਰ ਦਾ, ਬਸ ਉਹੀ ਟਾਇਰਾਂ ਦਾ ਹੀ ਫਰਕ ਆ ਸਮਝ ਫਿਰ। ਹਾਂ, ਇਹਦੇ ਟਾਇਰ ਵੱਡੇ ਆ ਗਏ, ਉਹਦੇ ਟਾਇਰ ਛੋਟੇ ਆ, ਪਾਵਰ ਸੇਮ ਹੈ, ਪਰ ਕੁਛ ਇਹ 'ਚ ਸ਼ਟ
ਟਾਇਰਾਂ ਦਾ ਫਰਕ ਹੈ, ਛੋਟੇ ਨੇ। ਪਾਵਰ ਸੇਮ ਹੈ, ਬਾਕੀ ਜਿਹੜੀ ਲਿਫਟ ਦੀ ਕਪੈਸਿਟੀ ਆ ਉਹਦਾ ਫਰਕ ਹੈ ਨਾ।
ਬਾਕੀ ਹਾਂ, ਲਿਫਟ ਕਪੈਸਿਟੀ ਵੀ ਵੱਧ ਹੈ।
ਹਾਂ ਫਿਰ ਸ਼ਟਲ ਸ਼ਿਫਟ ਵੀ ਮਿਲਦਾ ਬਾਈ।
ਪੀ ਐਸ ਦੀ ਜ਼ਿਆਦਾ ਹੈਗੀ ਹੈ ਉਹਦੀ ਆਪਣੀ ਚੌਵੀ ਕੁਇੰਟਲ ਦੇ ਹੁੰਦੀ ਹੈ,
ਹਾਂ, ਫਿਰ ਜੇ ਪੰਜਾਹ ਹਜ਼ਾਰ ਦੇਖਣਾ ਫਿਰ ਉਹਦੀ ਸਹੂਲਤ ਵੀ ਵੱਧ ਮਿਲਣੀ ਹੈ, ਸਹੂਲਤ ਵੀ ਹੈ।
ਫਿਊਲ ਤੇ ਜ਼ਿਆਦਾ, ਪੀ ਐਸ ਥੋੜ੍ਹਾ ਜਿਹਾ ਫਿਰ ਜ਼ਿਆਦਾ ਵਧੀਆ।
ਇਹ ਖੜਾ ਜੀ ਦੂਜਾ ਛੇ ਸੌ ਪੰਜ, ਜਿਹੜਾ ਆਪਾਂ ਕਹਿ ਦਿੰਦੇ ਆ ਵੀ ਸੱਠ ਹਾਰਸ ਪਾਵਰ ਦੀ ਕੈਟਾਗਰੀ ਦੇ ਵਿੱਚ। ਇਹ ਹੈਗਾ ਸੱਠ ਹਾਰਸ ਪਾਵਰ ਦੀ ਕੈਟਾਗਰੀ 'ਚ C R D I ਹੈ, ਡੀ ਜੀ ਸੈਂਸ ਇਹਨੂੰ ਕਿੱਟ ਨਾਲ ਹੁੰਦੀ, ਆਪਣੇ ਨਾਲ 'ਚ ਹੈ ਨਹੀਂ ਦੀ। ਇਹ ਵੀ ਸੇਮ ਛੇ ਸੌ ਪਚਵੰਜਾ ਮੰਗੇ ਤਾਂ ਆਮ ਜਮ ਉਵੇਂ ਹੀ ਸਟਾਰਟਿੰਗ ਹੈ, ਬਟ ਇਹਦੇ 'ਚ ਟਰਬੋ ਨਹੀਂ ਹੈ, ਇਹ ਵਿਦਆਊਟ ਟਰਬੋ ਹੈ ਇਹ। ਠੀਕ ਹੈ ਜੀ, ਆਪਾਂ ਤੁਹਾਡੀ ਸ਼ੰਕਾ ਕਢਾ ਵੀ ਦਿੰਦੇ ਆ। ਜਿਹੜਾ ਤਾਂ ਮਤਲਬ ਦੂਜਾ ਛੇ ਸੌ ਪਚਵੰਜਾ ਆ ਜਾਂਦਾ, ਉਹ ਆ ਜਾਂਦਾ ਟਰਬੋ। ਠੀਕ ਹੈ ਜੀ, ਇਹ ਟਰੈਕਟਰ ਨੂੰ ਟਰਬੋ ਨਹੀਂ ਦਿੰਦੀ ਕੰਪਨੀ। ਆਹ ਦੇਖ ਲਓ ਤੁਸੀਂ, ਕਰੋ ਚੈੱਕ ਇੱਥੋਂ। ਇਹਦੀ ਆਵਾਜ਼ ਦੇ ਵਿੱਚ ਥੋੜਾ ਜਿਹਾ ਡਿਫਰੈਂਸ ਹੈ ਉਹਦੇ ਨਾਲੋਂ, ਜਿਵੇਂ ਉਹ ਥੋੜਾ ਜਿਹਾ ਜ਼ਿਆਦਾ ਸਾਇਲੈਂਟ ਹੋ ਗਿਆ, ਇਹ ਪੂਰਾ ਐਨ ਧਾਕੜ ਜੀ ਆਵਾਜ਼ ਹੋ ਗਈ ਹੈ। C R D technology same, ਉੱਪਰੋਂ ਫੀਲ ਉਹੀ ਹੈ, ਹਨਾ ਜੀ। ਸ਼ਟਲ ਸ਼ੁਟਲ ਦਾ ਧਾਮ ਜਾਮ ਟਾਇਰਾਂ ਦਾ ਸਾਰਾ ਸੇਮ ਹੈ। ਅੱਛਾ ਜੀ, ਇਹਨੂੰ ਅਸੈਸਰੀ ਨਹੀਂ ਹੈਗੀ ਨਾਲ, ਜਿਵੇਂ ਫਰੰਟ ਵੇਟ ਨਹੀਂ ਹੈਗੀ, ਹੁੱਡ ਨਹੀਂ ਹੈਗੀ, ਤਾਂ ਉਹੋ ਜਿਹਾ ਕੀਮਤ ਦਾ ਫਰਕ ਪੈ ਜਾਂਦਾ। ਠੀਕ ਹੈ ਜੀ। ਸੋ ਇਹ ਵੀ ਟਰੈਕਟਰ ਠੀਕ ਹੈ, ਚੱਲੀ ਜਾਂਦਾ, ਬਟ ਆਪਣੀ ਚੁਆਇਸ ਦੇ ਅਕੋਰਡਿੰਗ, ਜਿਹਨੂੰ ਬੰਦੇ ਨੂੰ ਜਿੰਨੇ ਕੰਮ ਦੀ ਲੋੜ ਹੁੰਦੀ ਹੈ। ਲਓ ਭਾਈ ਮਿੱਤਰੋ, ਹੁਣ ਤੁਹਾਨੂੰ ਗੱਡੀ ਵਿੱਚੋਂ ਦਿਖਾਈਏ ਪਹਿਲਾਂ ਤਾਂ। ਇਹ ਕਿਹੜੀ ਅੰਕਲ, Toyota ਦੀ ਕਿਹੜੀ ਹੈ ਇਹ?
ਹਾਈ ਰਾਈਡਰ
ਹਾਈ ਰਾਈਡਰ, ਹਾਂਜੀ। ਕਰਿਓ ਸਟਾਰਟ ਮੜ ਜੀ। ਇਹ ਉਹ ਰਿਹਾ ਉਧਰ ਪੁਸ਼ ਬਟਨ। ਠੀਕ ਹੈ ਜੀ, ਤੇ ਹੁਣ ਸਟਾਰਟ ਹੋ ਗਈ ਜੀ ਇਹ।
ਸਟਾਰਟ ਹੋ ਗਿਆ।
ਬੈਕ ਦਾ ਗੇਅਰ ਪਾਇਓ ਮੜ ਜਾ ਕੇ, ਪਹਿਲਾਂ ਤਾਂ ਇਹਦੇ ਕੈਮਰੇ ਚੈੱਕ ਕਰਾਈਏ ਤੁਹਾਨੂੰ। ਦੇਖੋ ਭਈ, ਆਹ ਹੈ ਇਹਦੇ ਕੈਮਰੇ ਦਾ ਕੋਈ ਸਿਸਟਮ, ਆਹ ਨਹੀਂ ਸਾਲਾ ਸਮਝ ਲੱਗਦਾ ਵੀ ਆਹ ਕਿਹੜੇ ਹਿਸਾਬ ਨਾਲ ਆਉਂਦਾ ਹੈ, ਹੈਨਾ ਜੀ। ਉਹ ਬੰਦੇ ਵੀ ਦੇਖੋ ਜਾਂਦੇ ਦਿਖਦੇ ਆ ਕੋਲ ਨੂੰ ਵੀ ਕਿੱਧਰੋਂ ਆਉਣੇ ਕਿੱਧਰੋਂ ਜਾਂਦੇ ਆ। ਤੇ ਆਹ ਹੁਣ ਫਰੰਟ ਲੱਗ ਗਿਆ ਜੀ।
ਇਹ ਗੱਡੀ ਇਹ ਕਟਾਈ ਦੇ ਸਾਰੇ ਚੀਜ਼ਾਂ ਦਿਖਦੀਆਂ।
ਅੱਛਾ, ਸਾਰੀ ਕਟਾਈ ਕਟੂਈ ਕਰਦੇ ਆ ਹਰ ਟਾਈਮ। ਠੀਕ ਹੈ, ਆਹ ਹੁਣ ਫਰੰਟ ਪੈ ਗਿਆ, ਹਨਾ ਜੀ।
ਹੂੰ ਹੁਣ ਅੱਗੇ ਵਾਲਾ ਹੋ ਗਿਆ।
ਠੀਕ ਹੈ, ਦੇਖ ਲਓ, ਕੋਈ ਆਵਾਜ਼ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ। ਜਦੀ ਬੈਕ ਦਾ ਪੈਂਦਾ ਤਾਂ ਜਦੀ ਉਧਰ ਸਕਰੀਨ ਦੇ ਵਿੱਚ ਬੈਕ ਦਾ ਚੱਲ ਪੈਂਦਾ। ਠੀਕ ਹੈ ਜੀ, ਕਰੋ ਫਿਰ ਗੱਡੀ ਨੂੰ ਕਿਹਨਾਂ ਚਾਲੇ ਪਾਓ ਫਿਰ। ਇਹ ਗੇਅਰਾਂ 'ਚ ਤਾਂ ਨਹੀਂ ਹੈ ਜੀ ਇਹ?
ਨਹੀਂ ਜੀ, ਆ ਆਟੋ ਇਹ ਹੁਣ ਆਪਣੀ ਉਹਦੇ ਮੁਤਾਬਕ ਜਾਂ battery ਤੋਂ ਹੋਊਗੀ ਤਾਂ ਆਪੇ ਪੈਟਰੋਲ ਤੇ ਹੋ ਜਾਣਾ।
ਆਪਣੇ ਆਪੇ ਪੈਟਰੋਲ 'ਚ ਹੋ ਜਾਂਦੀ ਹੈ ਨਾ ਇਹ? ਹਾਂਜੀ, ਆਪੇ ਪੈਟਰੋਲ ਤੇ ਹੋ ਜਾਣਾ।
ਹੂੰ
ਇਹ ਐਵਰੇਜ ਕਿੰਨੀ ਕੱਢਦੀ ਹੈ ਜੀ
ਐਵਰੇਜ ਇਹੀ ਸਾਢੇ ਇੱਕੀ ਦੇ ਲਗਭਗ
ਪੈਟਰੋਲ ਤੇ ਜਾਂ ਕਿਵੇਂ?
ਪੈਟਰੋਲ, ਜਿਹੜੀ ਟੋਟਲ ਲਾ ਲਓ ਸਾਢੇ ਇੱਕੀ ਦੀ ਐਵਰੇਜ।
ਪੈਟਰੋਲ ਤੇ। ਉਹ ਇੱਕ ਵਾਰ ਚਾਰਜ ਕਰੀ ਵੀ ਕਿੰਨੇ ਕਿਲੋਮੀਟਰ ਜਾਂਦੀ ਹੈ ਜੀ?
ਨਹੀਂ, ਚਾਰਜਿੰਗ ਵਾਲੀ ਨਹੀਂ ਹੈਗੀ ਇਹ,
ਅੱਛਾ, ਚਾਰਜਿੰਗ ਨਹੀਂ, ਮਤਲਬ ਉਹ ਆਪਣੇ ਆਪੇ ਚਾਰਜ ਹੋਈ ਜਾਣੀ ਹੈ ਇਹ
ਆਪਣੇ ਆਪ ਉਹਦੇ ਨਾਲ ਉਹ ਚਾਰਜਿੰਗ ਹੈ
ਪੈਟਰੋਲ ਇੰਜਣ ਦੇ ਨਾਲੇ। ਹੁਣ ਪੈਟਰੋਲ ਤੇ ਜਾਂ ਕਾਹਦੇ ਤੇ?
ਪੈਟਰੋਲ ਇੰਜਨ ਦੇ ਨਾਲ।
ਹੁਣ battery ਤੇ।
ਹੁਣ ਪੈਟਰੋਲ ਤੇ, ਹੁਣ ਪੈਟਰੋਲ ਤੇ
ਅੱਛਾ, ਪੈਟਰੋਲ ਤੇ ਹੋ ਗਈ ਹੁਣ ਇਹ। ਠੀਕ ਹੈ, ਤਾਂ ਫਿਰ ਇਹਨੇ ਜਿਵੇਂ ਲੰਬਾ ਚੱਲਣਾ, ਸੌ ਕਿਲੋਮੀਟਰ ਆਪਾਂ ਲੰਬਾ ਜਾਣਾ, ਫਿਰ ਇਹਨੇ ਆਟੋਮੈਟਿਕਲੀ ਇੰਡੀ ਪੈਟਰੋਲ ਇੰਜਣ ਬੰਦ ਹੋ ਜਾਇਆ ਕਰਨਾ,
ਆਪਣੇ ਆਪੇ ਬੰਦ ਹੋਈ ਜਾਣਾ, ਆਪਣੇ ਆਪੇ ਸਟਾਰਟ ਹੋ ਜਾਣਾ।
ਸਟਾਰਟ ਹੋਈ ਜਾਣਾ।
ਹਾਂ,
ਵੀ ਹੁਣ ਜਿਵੇਂ ਪੈਟਰੋਲ ਤੇ ਚੱਲ ਰਹੀ ਹੈ, ਨਾਲ ਚਾਰਜ ਵੀ ਹੋ ਰਹੀ ਹੈ, ਫੇਰ ਵੀ ਹੋਈ
ਚਾਰਜ ਹੋ ਰਹੀ ਹੈ। ਜਦ ਹੋ ਗਈ ਚਾਰਜ ਹੋ ਗਈ, ਫਿਰ ਉਹਨੇ ਆਪਣੇ ਆਪੇ ਉਹਦੇ ਤੇ ਚੱਲ ਪੈਣਾ।
ਫੇਰ ਉਹਨੇ ਉਹਦੇ ਤੇ ਹੋ ਜਾਣਾ। ਬਿਲਕੁਲ ਬਿਲਕੁਲ ਵੇ।
ਜੇ ਹੁਣ ਆਪਾਂ ਜਾ ਰਹੇ ਫਾਸਟ ਹੈ ਅੱਸੀ ਨੱਬੇ ਸੌ ਤੇ, ਫੇਰ ਤਾਂ ਚੱਲ, ਫੇਰ ਤਾਂ ਪੈਟਰੋਲ ਤੇ ਚੱਲੂਗੀ।
ਹਾਂਜੀ ਹਾਂਜੀ, ਫਿਰ ਤਾਂ ਪੈਟਰੋਲ ਤੇ ਚੱਲੂਗੀ। ਹੁਣ ਜਣੀ ਮਤਲਬ ਤੁਹਾਨੂੰ ਇੱਥੇ ਸ਼ੋਅ ਕਰਦੀ ਵੀ ਕਿੰਨੇ ਕਿਲੋਮੀਟਰ ਕੱਢ ਦੂਗੀ। ਮੰਨ ਲਓ ਵੀ ਡੀਜ਼ਲ ਇਹ ਚ ਨਾ ਪੈਟਰੋਲ ਪੰਜ ਲੀਟਰ ਹੈ ਜਾਂ ਦਸ ਲੀਟਰ ਹੈ, ਇਹਦੇ ਚ ਦੋ ਸੌ ਉਨੱਤੀ ਕਿਲੋਮੀਟਰ ਕੱਢ ਦੂਗੀ।
ਦੋ ਸੌ
ਹੁਣ ਸਮਝ ਲਓ ਪੈਟਰੋਲ ਕਿੰਨਾ ਇਹਦੇ ਚ?
ਨਹੀਂ, ਆਹ ਦੋ ਸੌ ਉਨੱਤੀ ਉਹ ਕੱਢੂਗੀ ਇਹਨਾਂ ਦੇ ਨਾਲ।
ਅੱਛਾ, ਨਾ ਅੱਜ ਮੈਂ ਚਾਰਜ ਹੋਈ ਜਾਂਦੀ ਨਾਲ ਦੀ ਨਾਲ।
ਆ ਫਿਰ ਉਹਦੀ ਨਾ ਉਹ ਦੱਸਦੀ ਵੀ ਦੋ ਸੌ ਉਨੱਤੀ ਕਿਲੋਮੀਟਰ ਕੱਢ ਦੂ।
ਦੋ ਸੌ ਉਨੱਤੀ ਮੇਰੇ ਹਿਸਾਬ ਨਾਲ ਤੇਲ ਕਿੰਨਾ, ਪੰਦਰਾਂ ਸੌ ਦੋ ਹਜ਼ਾਰ ਰੁਪਏ ਦਾ ਹੋਊਗਾ ਸਾਰਾ ਵਿੱਚ ਇਹਦੇ।
ਤੇਲ ਹੈਗਾ ਇਹਦੇ ਵਿੱਚ ਘੱਟੋ ਘੱਟ ਜਿਹੜੀ ਹਜ਼ਾਰ ਕੁ ਰੁਪਏ ਦੇ ਲਗਭਗ ਮੰਨ ਲਓ।
ਫਿਰ ਹਜ਼ਾਰ ਰੁਪਏ ਨਾਲ ਦੇਖ ਲਓ ਦੋ ਸੌ ਉਨੱਤੀ ਕਿਲੋਮੀਟਰ ਦੀ ਐਵਰੇਜ ਮਿਲ ਰਹੀ ਹੈ, ਹੈ ਨਾ ਜੀ?
ਹਾਂ ਹਾਂ,
ਬਹੁਤ ਮਾਈਲੇਜ ਆ ਫਿਰ ਤਾਂ, ਵਾਧੂ ਵਾਧੂ ਫੁੱਲ ਹੈ।
ਹੈ ਨਾ, ਪਹਿਲਾਂ ਤਾਂ ਸਾਨੂੰ ਵੀ ਬਹੁਤ ਮਹਿੰਗੀ ਉਹ ਲੱਗੀ ਹੈ ਨਾ।
ਪਹਿਲਾਂ ਪਹਿਲਾਂ ਜੀ ਠੀਕ ਹੈ।
ਹਾਂ, ਪਹਿਲਾਂ ਤਾਂ ਐਵਰੇਜ ਤੇਰਾਂ ਚੌਦਾਂ ਚੌਦਾਂ ਕੁ ਦੀ ਸੀ, ਫਿਰ ਹੁਣ ਜਿੱਦਾਂ ਜਿੱਦਾਂ ਚੱਲੀ ਜਾਂਦੀ ਹੈ ਫਿਰ ਉੱਦਾਂ ਵਧੀ ਜਾਂਦੀ ਹੈ।
ਅੱਛਾ ਜੀ, ਚੱਲੀ ਜਾਂਦੀ ਹੈ ਬਿਲਕੁਲ, ਉਦੋਂ ਹਿਸਾਬ ਨਾਲ ਵਧੀ ਜਾਂਦੇ ਆ। ਸੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।
ਹੈਲੋ।